ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪੋ ਆਦੇ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚਨਾ ਹੋਵੈ ਜੇ ਸੋਚੀ ਲਖਵਾਰ ਚੁੱਪੈ ਚੁਪਨਾ ਹੋਵੈ ਜੇ ਲਾਇ ਰਹੇ ਲਿਪਤਾਰ ਉਕੇ ਆਪਕਨ ਉਤਰੀ ਜੇ ਬੰਨਾ ਪ੍ਰੀਆਪਾਰ ਸੈ ਸਣ ਫਾਲਾ ਕੋ ਹੋਇ ਤਾ ਇੱਕ ਨਾ ਚੱਲੈ ਨਾਲ ਕਿਵ ਸੱਚੀ ਆਰਾ ਹੋਈ ਐ ਕਿਵ ਕੂੜੈ ਤਸੈ ਪਾਲ ਉਖ ਮਰ ਜਾਈ ਚਲਣਾ ਨਾਨਕ ਵਿਖਿਆ ਨਾਲ ਉਖਮੀ ਹੋਵਣ ਆਕਾਰ ਉਖ ਮਨ ਨ ਕਹਿਆ ਜਾਈ ਉਖਮੀ ਹੋਵਣ ਜੀ ਹੁਕਮ ਲੈ ਵਟਿਆਈ ਹੁਕਮੇ ਉਤਮ ਨੀਚ ਹੁਕਮਾ ਲੇਖ ਦੁਖ ਸੁਖ ਪਾਈਐ ਇਕਨਾ ਹੁਕਮੇ ਵਕਸੀਸ ਇਕ ਹੁਕਮੇ ਸਦਾ ਪੁਵਾਈਐ ਹੁਕਮੇ ਅੰਦਰ ਸਭ ਕੋ ਵਾਰੁਕ ਮਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਮੈਂ ਕਹੈ ਨਾ ਕੋਈ ਗਾਵੇ ਕੋ ਤਾਣ ਹੋਵੇ ਕਿ ਸੈਤਾਨ ਗਾਵੇ ਕੋ ਦਾਤ ਜਾਣੇ ਨੀਸਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ تن ਕੀ ਹੋ ਗਾਵੇ ਕੋ ਜੀ ਲੈ تن ਦੇਉ ਗਾਵੇ ਕੋ Japੇ dissै ਦੂਰ ਗਾਵੇ ਕੋ ਵੀਖੇ ਹਾਤਰਾ ਹਪੂਰ ਕ੍ਰਤਨਾ ਕਠਿਨਾ ਆਵੇ ਪੂਟ ਕਤ ਕਤ ਕਠੀ ਕੁੰਤੀ ਪੂਟ ਪੂਟ ਦਿੰਦਾ ਦੇ ਲੈਂਦੇ ਤੱਕ ਪਾਹੀ ਜੁਗਾ ਜੁਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸੈ ਵੇ ਪ੍ਰਵਾਹੋ ਸਾਚਾ ਸਾਇਬ ਸਾਚ ਨਾਏ ਫਾਕੇ ਅਪਰਾਉ ਅਪਾਰ ਆਖੇ ਮੰਗੇ ਦੇਹ ਦੇ ਦਤ ਕਰੇ ਦਾਤਾਰ ਇਰਕ ਅੱਗੇ ਰਖੀਐ ਜਿਸ ਦਿਸਾ ਦਰਬਾਰ ਮੋ ਓ ਕੀ ਬੋਲਣ ਬੋਲੀਐ ਜਿਸ ਸੁਣ ਤਰੀ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਰੰਜਨ ਸੋਏ ਜਿਸੇ ਵੇ ਆਤਮਾ ਪਾਇਆ ਮਾਨ ਨਾਨਕ ਗਾਵੀਏ ਗੁਣੀ ਨਿਦਾਨ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਵੇਦੰ ਗੁਰਮੁਖ ਰਿਆ ਸੁਮਾਈ ਗੋਰੀਸ਼ਰ ਗੁਰ ਗੋਰਖ ਪਰਮਾ ਗੁਰ ਹਾਰਿਵਤੀ ਮਾਈ ਜੀਹੋ ਜਾਣ ਅਕਾ ਨਾਹੀ ਕਹਿਣਾ ਕਥ ਨਾ ਜਾਈ ਗੁਰਾ ਇੱਕ ਦੀਪ ਜਾਈ ਸਬਨਾ ਜੀ ਆਕਾ ਇਕ ਦਾਤਾ ਸੋ ਮੈਂ ਬਿਸਰਨਾ ਜਾਈ ਤੀਰਥ ਨਾਵਾ ਜੇਤਿ ਪਾਵਾਂ ਬਣ ਪਾਣੀ ਕੇ ਨਾਇ ਕਰੀ ਜੇਤੀ ਸੜਟੋ ਪਾਈ ਵੇ ਕਾਣ ਕਰਮਾ ਕੇ ਮਲੇ ਲਈ ਮਤ ਵਿੱਚ ਰਤਨ ਜਵਾਰ ਮਾਨਕੋ ਜੇ ਕੁਰਕੀ ਸਿੱਖ ਸੁਣੀ ਗੁਰਾ ਇੱਕ ਦੀਪ ਜਾਈ ਸਬਨਾ ਜੀਆ ਕਾਇਖ ਦਾਤਾ ਸੋਨੇ ਮਿਸਰਨਾ ਜਾਈ ਜੇ ਜੁਗ ਚਾਰੇ ਆਲ ਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਛਲੇ ਸਭ ਕੋਏ ਚੰਗਾ ਨਾਮ ਰਖਾਏ ਕੈ ਰਸ ਤੀਰਥ ਜਗ ਲੀ ਜੇ ਸਨਦਰ ਨਾ ਬਈ ਤਾਂ ਬਾਤ ਨ ਪੁੱਛੇ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੀ ਗੁਣਮਨਤਿਆ ਗੁਣ ਦੇ ਏ ਆ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤਰਕ ਤਵਲ ਆਕਾਸ ਸੁਣਿਆ ਦੀਪ ਲੋਕ ਆਤਾਲ ਸੁਣਿਆ ਪੁਏ ਨਸਖੈ ਕਾਲ ਨਾਨਕ ਭਗਤਾ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਖਸਲਾਹਨ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਸਤਿ ਸਮਰਤ ਵੇਲ ਨਾਨਕ ਭਗਤਾ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਪੋਖ ਗਿਆਨ ਸੁਣਿਆ 68 ਕਾਇ ਇਸਨਾਣ ਸੁਣਿਆ ਪਾਡ ਪੜ ਕਾਵੇ ਮਾਨ ਸੁਣਿਆ ਲਾਗੇ ਸਹਿਜ ਧਿਆਨ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਖੇਗਾ ਸੁਣਿਆ ਸੇਕ ਪੀਰ ਫਾਤਿਸ਼ਾਹ ਸੁਣਿਆ ਅੰਦੇ ਪਾਵੈ ਰਾਹ ਸੁਣਿਆ ਬਾਤੂ ਬੈ ਅਸਗਾ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁਖ ਪਾਪ ਕਾ ਨਾਸ ਮਨ ਕੀ ਗਤਿ ਕਹੀ ਨ ਜਾਏ ਜੀ ਕੋ ਕਹਿ ਪਿਛੈ ਪੜਤਾਏ ਕਾਗਦ ਕਲਮਨ ਲਿਖਣਾ ਹਾਰ ਮਨੈ ਕਾਬੇ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਏ ਜੀ ਕੋ ਮਨ ਜਾਣੈ ਮਨ ਕੋਏ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਨ ਕੀ ਸੁਧ ਮਨੈ ਮੋਇ ਤੋਟਾ ਨਾ ਖਾਏ ਮਨੈ ਜਮ ਕੈ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਇ ਜੇ ਕੋ ਮਨ ਜਾਣੇ ਮਨ ਕੋਇ ਮਨੈ ਮਾਰਗ ਟਾਕ ਨ ਪਾਏ ਮਨੈ ਪਤ ਸੰਪਰਗ ਡਜਾਈ ਮਨੈ ਮਗ ਨ ਚੱਲੇ ਪੰਥ ਮਨੈ ਕਰਮ ਸਿਤੀ ਸੰਬੰਧ ਐਸਾ ਨਾਮ ਨਿਰੰਝਨ ਹੋਇ ਜੇ ਕੋ ਮਨ ਜਾਣੇ ਮਨ ਕੋਇ ਮਨੈ ਪਾਵੇ ਮੋਖ ਦੁਆਰ ਮਨ ਪਰਵਾਰਾ ਸਾਧਾਰ ਮਨ ਤਰੈ ਥਾਰੇ ਗੁਰ ਸੇਖ ਮਨ ਨਾਨਕ ਪਵੇ ਨਾ ਫੇਕੋ ਐਸਾ ਨਾਮ ਨਰੰਜਨ ਹੋਇ ਜੀ ਕੋ ਮਨ ਜਾਣੇ ਮਨ ਕੋਇ ਪੰਚ ਪਰਵਾਣ ਪੰਚ ਪ੍ਰਦਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਸੁਹੇ ਦਰ ਰਾਜਾ ਪੰਚਾ ਕਾ ਗੁਰ ਏਕ ਪਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨ ਨਹੀ ਸੁਮਾਰ ਤੌਲ ਧਰਮ ਦਇਆ ਕਾ ਪੂਤ ਸੰਤੋਖਾ ਥਾ ਪ੍ਰਖਿਆ ਜਨ ਸੂਤ ਜੇ ਕੋ ਬੁਝੈ ਹੋਵੇ ਸਚਿਆਰ ਅਵਲੇ ਉਪਰ ਕਿਤਾਪਾਰ ਅਰਤੀ ਹੋਰ ਪਰੈ ਉਰ ਹੋਰ ਇਸਤੇ ਪਾਰ ਤਲੈ ਕਮਨ ਜੋਰ ਜੀ ਜਾ ਤਿਰੰਗਾ ਕੇ ਨਾਮ ਸਬਨਾ ਲਿਖਿਆ ਬੁੜੀ ਕਲਾਮ ਏ ਬੋਲੇ ਕਾਲਿਕ ਜਾਣ ਕੋਈ ਲਿਖਾ ਲਿਖਿਆ ਕੀਤਾ ਹੋਇ ਕੀਤਾ ਤਾਣ ਸਵਾਲ ਰੂਪ ਕੀਤੇ ਦਾਤ ਜਾਣੇ ਕੌਣ ਪੂਤ ਕੀਤਾ ਪਸਾਉ ਏ ਕੋ ਖਵਾਉ ਇਸਤੇ ਹੋਏ ਲੱਖ ਦਰੀ ਆਉ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਾ ਜਾ ਵਾਏ ਇੱਕ ਵਾਰ ਜੋਤਿ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਜਾਪ ਸੰਖ ਪਾਉ ਸੰਖ ਪੂਜਾ ਸੰਖ ਕਵਤਾਉ ਅਸੰਖ ਗ੍ਰੰਥਮੁ ਪਵੇਦ ਪਾਠ ਅਸੰਖ ਜੋਗ ਮਨ ਰਹਿਉ ਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿਆ ਸੰਖ ਦਾਤਾਰ ਅਸੰਖ ਸੂਰਮੋ ਭਕਤਾਰ ਅਸੰਖ ਮੋਨ ਲੇ ਲਾਏ ਤਾਰ ਦਰਦ ਕਮਨ ਕਾ ਵਿਚਾਰ ਵਾਰਿਆ ਨਨ ਜਾਵ ਏਕ ਵਾਰ ਜੋਤਿ ਪਾਵੇ ਸਾਈ ਫਲੀਕਾਰ ਤੂੰ ਸੰਦਾ ਸਲਾਮਤ ਨਰੰਕਾਰ ਅਸੰਖ ਮੂਰਖ ਅੰਧ ਕੋੜ ਸੰਕ ਚੋੜਾ ਰਾਮਕੌਰ ਸੰਖਮਰ ਕਰ ਜਾਏ ਜੋਰ ਅਸੰਖ ਗਲਬਡਤਿਆ ਕਮਾਏ ਅਸੰਖਾ ਪਾਪੀ ਪਾਪ ਕਰ ਜਾਏ ਅਸ਼ੰਕ ਕੋੜੇ ਆਰ ਕੋੜੇ ਫੇਰਾਏ ਅਸ਼ੰਕ ਮਲੇਸ਼ਰ ਮਲ ਪਕ ਪਾਏ ਅਸ਼ੰਕ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨਨ ਜਾਵਾ ਏਕ ਵਾਰ ਜੋਤਿ ਪਾਵੇ ਸਾਈ ਫਲੀਕਾਰ ਪੂਸਦਾ ਸਲਾਮਤ ਨਰੰਕਾਰ ਅਸ਼ੰਕ ਨਾਵ ਸੰਕਤਾਵਾ ਗਮਾ ਗਮਾ ਸੰਖ ਲੋ ਅ ਸੰਕ ਕੈ ਸਿਰ 파ਰ ਹੋਏ ਅਕਰੀ ਨਾਮਕ ਦੀសាਲਾ ਅਕਰੀ ਗਿਆਨ ਗੀਤ ਗੁਣਗਾ ਅਕਰੀ ਲਿਖਣ ਬੋਲਣ ਬਾਣ ਅਕਰਾ ਸਿਰ ਸੰਜੋਗ ਵਕਾਨ ਜਿਨੇ ਲਿਖੇ ਤੇ ਸੁਰਨਾਏ ਜੇ ਫਰਮਾਏ ਤੇ ਸੁਪਾਏ ਜੇਤਾ ਕੀਤਾ ਤੇ ਤਾ ਨਾਉ ਵਿਣ ਨਾਵੇ ਨਾਹੀ ਕੋਥਾਉ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤਿ ਲਪਾਵੈ ਸਾਈ ਪਲੀਕਰ ਤੂੰ ਸੁਲਾ ਸਲਾਮਤ ਨਰੰਗਨਕਾਰ ਭਰੀਐ ਹੱਥ ਪੈਰ ਤਨ ਦੇ ਪਾਣੀ ਕੋਤੈ ਉਤਰ ਸੁਖੀ ਹੋ ਮੂਤ ਪਲੀਤੇ ਕੱਪੜ ਹੋਏ ਦੇ ਸਾਬੂਨ ਲਈਏ ਕੋਤ ਹੋਏ ਭਰੀਐ ਮਤ ਪਾਪਾਂ ਕੈ ਸੰਗ ਹੋਤੋ ਪੈ ਨਾਵੇ ਕੈ ਰੰਗ ਉੰਨੇ ਪਾਪੀ ਅਕ ਨਾਹੀ ਕਰ ਕਰ ਕਰਨਾ ਲਿਖ ਲੈ ਜਾਉ ਆਪੇ ਬੀਜਾ ਪੀ ਖਾਵੂ ਨਾਨਕੁ ਹੁਕਮਿ ਆਵੋ ਜਾਉ ਤੀਰਤ ਤਪ ਦਇਆ ਦਤਾਨ ਜੇ ਕੋ ਪਾਵੈ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਤ ਤੀਰਤ ਮਲ 나ਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਸਥਾਤ ਪਾਣੀ ਬਰਮਾਓ ਸਤ ਸੁਆਣ ਸੁਦਾ ਮਨ ਚਾਓ ਕਮਣ ਸੁਵੇਲਾ ਵਕਤ ਕਮਣ ਕਮਣ ਤਿਤ ਕਮਣ ਵਾਰ ਕਮਣ ਸ੍ਰੁੱਤੀ ਮਾਓ ਕਮਣ ਜਿਤੋ ਆਕਾਰ ਵੇਲ ਨ ਪਈ ਅਪਨਤੀ ਜੇ ਹੋਵੈ ਲਿ ਪੁਰਾਣ ਵਕਤ ਨ ਪਾਇਓ ਕਾਦੀਆ ਜੇ ਲਿਖਣ ਲਈ ਪੁਰਾਣ ਇਤਵਾਰ ਨਾ ਜੋਗੀ ਜਾਣ ਪ੍ਰਤਮਾਉ ਨਾ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਾਜੀ ਆਪੇ ਜਾਣੇ ਸੋਈ ਕਿਵ ਕਰਿ ਆਖਾ ਕਿਵ ਸਾਲਾਹੀ ਯਾ ਵਰਣੀ ਕਿਵ ਜਾਣਾ ਨਾਨਕ ਆਖਣ ਸੁਬਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਇਤਾ ਜਾਤਾ ਹੋਵੇ ਨਾਨਕ ਜੀ ਕੋ ਆਪੋ ਜਾਣੇ ਅੱਗੇ ਗਿਆ ਨਾ ਸੋ ਹੈ ਆ ਤਲਾਂ ਪਾ ਤਲ ਲਖ ਆਗਾਸਾਂ ਆਗਾਸ ਕੋੜ ਕੋੜ ਕਪਾਲ ਤਕੀ ਵੇਦ ਕੈਨਕ ਬਾਤ ਸਹਿ ਸਿਆਟਾਰੇ ਕੈਨਕ ਪੀਬਾ ਅਸਲੋ ਇਕ ਬਾਤ ਲੇਕਾ ਹੋਏ ਤਾਂ ਲਿਖੀਐ ਲਿਖੇ ਹੋਏ ਬਨਾਸ ਨਾਨਕ ਵੱਡਾ ਆਕੀਐ ਆਪੇ ਜਾਣੇ ਆਪੋ ਸਾਲਾਹੀ ਸਾਲਾਹੀ ਇੱਥੀ ਸਰਤ ਨਾ ਪਾਈਆ ਨਦੀਆ ਤੇਵਾ ਭਵੇ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਕਾਨ ਗਿਰਾਹ ਸੇਤੀ ਮਾਲ ਧੰਨ ਕੀੜੀ ਤੁਲਣਾ ਹੋਵਣੀ ਜੇ ਤੁਮਨੋ ਨਾ ਵਿਸਰੈ ਅੰਤ ਨਾ ਸਿਵਤੀ ਕੈਣ ਨਾ ਅੰਤ ਅੰਤ ਨਾ ਕਰਨੇ ਬੇਣ ਨਾ ਅਨੰਤ ਅੰਤ ਨਾ ਵੇਖਣਾ ਸੁਣਨ ਨਾ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਣ ਕੀਤੇ ਬਿਲਲਾਹਿ ਤਾਂ ਕਿ ਅੰਤ ਨਾ ਪਾਈ ਜਾਏ ਇਹੋ ਅੰਤ ਨਾ ਜਾਣੇ ਕੋਈ ਬਉਤਾ ਕਈਏ ਬਉਤਾ ਹੋਏ ਵੱਡਾ ਸਾਹਿਬ ਪੂਚਾ ਥਾਉ ਉੱਚੇ ਉਪਰਿ ਉਚਾ ਨਾਉ ਏ ਵੱਡੂ ਉੱਚਾ ਹੋਵੇ ਕੋਈ ਇਹ ਸੋਚੇ ਕੋ ਜਾਣੇ ਸੋਈ ਜਿਵੜੇ ਆਪ ਜਾਣੇ ਆਪ ਆਪ ਨਾਨਕ ਨਿਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਕਮਾਈ ਜਿਤੇ ਮੰਗੇ ਜੋ ਤੇ ਅਪਾਰ ਜਿਤੇ ਅਗਣਤ ਨਹੀਂ ਵਿਚਾਰ ਜਿਤੇ ਕਬ ਟਪਟੇ ਵੇਕਾਰ ਇਤੇ ਲਲਮ ਕਰਪਾਈ ਤੇਤੇ ਮੂਰਖ ਖਾਈ ਖਾਈ ਇਤਿਆ ਦੂਤ ਭੋਗ ਸਦਮਾਰ ਏ ਪੇਦਾ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨਾ ਸਕੈ ਕੋਈ ਜੇ ਕੋ ਖਾਇ ਕੋ ਆਖਣ ਖਾਈ ਹੋ ਜਾਣੇ ਜੇਤੀਆ ਮੋਏ ਖਾਇ ਆਪੇ ਜਾਣੇ ਆਪੇ ਦੀ ਆ ਕੇ ਸੀ ਪੀ ਕੇ ਜਿਸ ਨੂੰ ਬਖਸ਼ੇ ਸਬਦ ਸਾਲਾਹੋ ਨਾਨਕ ਪਾਚਾਈ ਪਾਛਾਵੋ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਢੰਡਾਰ ਅਮੁੱਲ ਆਵੇ ਮੁੱਲ ਲੈ ਜਾਏ ਅਮੁੱਲ ਪਾਏ ਮੁੱਲਾਂ ਸਮਾਰੇ ਅਮੁੱਲ ਧਰਮਾ ਮੁੱਲ ਦੀ ਬਾਣ ਅਮੁੱਲ ਤੁੱਲ ਅਮੁੱਲ ਪਰਵਾਣ ਮੁੱਲ ਬਖਸ਼ੀਸ ਅਮੁੱਲ ਨੀਸਾਨ ਮੂਲ ਕਰਮ ਮੂਲ ਪ੍ਰਮਾਣ ਅਮੁੱਲੋ ਮੁੱਲਾ ਕੀ ਆ ਨਾ ਜਾਏ ਆਕ ਆਕਰ ਲਿਬ ਲਾਈ ਆਖੇ ਵੇਦ ਪਾਠ ਪ੍ਰਾਣ ਆਖੇ ਪੜੇ ਕਰੇ ਵਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਅੱਖੈ ਦਾਨੁ ਅੱਖੈ ਦੇਵ ਅੱਖੈ ਸੁਰ ਨਰਮਨ ਜਨ ਸੇਵ ਇਤੇ ਅੱਖੈ ਆਕਣ ਪਾਏ ਇਤੇ ਕਹਿ ਕਹਿ ਉੱਠ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਕ ਨ ਸਕੈ ਕੀਕੇ ਜੇਵੜ ਭਾਵੇ ਤਿ ਮਨ ਹੋਈ ਨਾਨਕ ਜਾਣੈ ਸੱਚਾ ਸੋਏ ਜੀ ਕੋ ਅੱਖੈ ਬੋਲ ਵਿਗਾੜ ਤਾਂ ਲਕੀਐ ਸਰਗਾ ਵਾਰਾਂਗਾ ਵਾਰ ਸੋ ਦਰ ਕੇ ਆ ਸੋ ਕਰ ਕੇ ਆ ਜਿਤ ਬੈ ਸਰਬ ਸਮਾਲੇ ਵਾਜੇ ਨਾਦ ਅਨੇਕੋ ਸੰਖਾ ਕੀ ਤੇ ਵਾਵਨ ਹਾਰੀ ਕੀਤੇ ਰਾਗ ਫੜੀ ਸੋ ਕਈ ਅਨਾਂ ਕੀਤੇ ਗਾਵਨ ਹਾਰੀ ਗਾਵੇ ਤੂਨੋ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਕੁਬਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੋਣ ਸਦਾ ਸਵਾਰੇ ਗਾਵੇ ਇੰਦੇ ਦਾਸਨ ਬੈਠੇ ਦੇਵਤਿਆ ਅੰਦਰ ਨਾਲੇ ਗਾਵੇ ਸਿਧ ਸਮਰਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਥੀ ਸੱਥੀ ਸੰਤੋਕੀ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜਨਰ ਕੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ ਆਮਨ ਮੋਹਣ ਸੁਰਗਾ ਮਾਥਿਆਲੇ ਗਾਵੇ ਨਰਤਨੋਂ ਪਾਏ ਤੇਰੇ ਹਟ ਸੜ ਪੀਰਤ ਨਾਲੇ ਗਾਵੇ ਜੂਦ ਮਹਾ ਬਲ ਸੂਰਾ ਗਾਵੇ ਖਾਣੀ ਪਿਆਰੇ ਗਾਵੇ ਕੰਡ ਮੰਡਲ ਵਰ ਪੰਡਾ ਕਰ ਕਰ ਖੇਤਾਰੇ ਸੇ ਤਦਨੋਂ ਗਾਵੇ ਜੋਤਿ ਸੁਪਾਵਨ ਰਤੇ ਤੇਰੇ ਭਗਤਰਸਾਲੇ ਹੋਰ ਕਿਤੇ ਗਾਵਣ ਸੇ ਮੈਂ ਚਿਤ ਨ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਜ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨਿ ਉਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵਤ ਸਦੀ ਉੱਗਾਈ ਜੋ ਤਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾਂ ਜਾਇ ਸੋ ਪਾਤਸ਼ਾਹ ਉਹ ਸਾਹ ਪਾਤਸ਼ਾਹ ਹੈ ਮਾਨਕ ਰੈ ਨਰ ਜਾਇ ਮੁੰਦਾ ਸੰਤੋਖ ਸ਼ਰਮ ਪਦ ਚੋਲੀ ਧਿਆਨ ਕੀ ਕਰੇ ਮਕੂਤ ਇੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਏ ਪੰਤੀ ਸਗਲ ਜਮਾਤੀ ਮਨ ਜੀ ਕਹ ਜਗ ਜੀ ਆਦੇਸਿਸ ਆਦੇਸ ਆਦ ਅਨੀਲ ਅਨਾਧ ਨਾਦ ਜੁਗ ਜੁਗ ਇੱਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਕਟ ਕਟ ਵਾਜੈ ਨਾਦ ਆਪ ਨਾਦ ਨਾਤੀ ਸਬਜਾ ਕੀ ਰਿਦ ਸਿਦੇ ਅਵਰਾ ਸਾਤ ਸੰਯੋਗ ਵਿਜੋਗ ਦੇਖਾਰ ਚਲਾਵੇਂ ਲੇਕੇ ਆਵੇਂ ਭਾਗ ਆਦੇਸਿਸ ਆਦੇਸ ਆਦ ਅਨੀਲ ਅਨਾਧ ਨਾਦ ਜੋ ਜੋਗੇ ਇੱਕ ਹੋ ਵੇਸ ਏਕਾ ਮਾਈ ਜੁਗਤਿ ਵਿਆਈ ਇਨ ਚੇਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀ ਬਾਣ ਜਿਵਤਿ ਸਪਾਵੇ ਤੇ ਵੇਚ ਲਾਵੇ ਜਿਵ ਹੋਵੇ ਪਰਮਾਨ ਹੋਵੇ ਕਾ ਨਾਨ ਨਦਰਨ ਆਵੇ ਬਉਤਾ ਹੋ ਵਿਡਾਨ ਕਦੇ ਇਸਿਸ ਆਦੇਸ ਆਗ ਅਨੀਲ ਅਨਾਗ ਨਾਥ ਯੁਗ ਜੁਗ ਇੱਕ ਕੋ ਵੇਸ ਆਸਣ ਲੋਏ ਲੋਏ ਪੰਡਾਰ ਜੋਗ ਚ ਪਾਇਆ ਸਵੇਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦੇ ਇਸ ਤੇ ਸਿਆਦੇ ਆਦ ਅਨੀਲ ਅਨਾਦ ਨਾਥ ਯੁਗ ਜੁਗ ਇੱਕ ਕੋ ਵੇਸ ਇਕ ਦੂਜੀ ਬਹੁ ਲੱਖ ਹੋਏ ਲੱਖ ਹੋਵੇ ਲੱਖ ਵੀਸ ਲੱਖ ਲਾ ਗੇੜਾ ਆਖੀਐ ਇਕ ਨਾਮ ਜਗਦੀਸ਼ ਏਤਰਾ ਇੱਕ ਟਕ ਪੜੀਆ ਚੜੀਐ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਈਟਾ ਆਈ ਰੀਸ ਨਾਨਕ ਨਦਰੀ ਕਾਈਐ ਊੜੀ ਕੂੜੇ ਕੀਸ ਆਖਣ ਜੋਰ ਜਪੈ ਨੈ ਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋਰ ਨ ਜੀਵਨ ਮਰਨ ਨੈ ਜੋਰ ਜੋੜ ਨਾਰਾਜ ਮਾਲ ਮਨਸੂਰ ਜੋੜਨਾ ਸੁਖੀ ਗਿਆਨ ਵਿਚਾਰ ਜੋੜਨਾ ਜੁਤੀ ਛਟੈ ਸੰਸਾਰ ਜਿਸ ਸਾਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਹੋਵੇ ਦਾਤੀ ਰੁੱਤੀ ਦੀਵਾਰ ਅਵਣ ਪਾਣੀ ਅਗਨੀ ਪਾਤਾਲ ਜਿਸ ਵਿੱਚ ਰਚੀ ਤਾਪ ਰੱਖੀ ਧਰਮਸਾਰ ਇਸ ਵਿੱਚ ਜੀ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕੋ ਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਜਿਤੇ ਸੋਣ ਪੰਚ ਪਰਵਾਨ ਨਦਰੀ ਕਰਮ ਪਵੈ ਨੀਸਾਨ ਹੱਥ ਪਕਾਈ ਉੱਤੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਕੋ ਕਰਮ ਇਤੇ ਪਵਨ ਪਾਣੀ ਵੈ ਸੰਕਰ ਇਤੇ ਕਾਣ ਮੇਸ केते बर में काठ खड़ी है रूप रंग के वेश केतिया कर भूमि मेर केते केते तू प्रदेश केते न चंद सूर केते केते मंडल देश केते के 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 सिद्ध वदनाथ केते केते देवी वेश ਕੀਤੇ ਦੇਵ ਦਾ ਨਾਮੁ ਮੁਨ ਕੇਤੇ ਕੀਤੇ ਰਤਨ ਸਮੰਦ ਕੀਤੀ ਆਖਣੀ ਕੀਤੀ ਆ ਬਾਣੀ ਕੀਤੇ ਪਾਤ ਨਰਿੰਦ ਕੀਤੀ ਸੁਖੀ ਸੇਵ ਕੀਤੇ ਨਾਨਕ ਅੰਤ ਨ ਅੰਤ ਗਿਆਨ ਕੰਡ ਮੈਂ ਗਿਆਨ ਪ੍ਰਚੰਡ ਸਹ ਨਾਦ ਮਨੋਦ ਕੋਟ ਆਨੰਦ ਸ਼ਰਮ ਕੰਡ ਕੀ ਬਾਣੀ ਰੂਪ ਸਹ ਕਾੜ ਤਕੜੀਏ ਬਹੁਤ ਨੂਪ ਕੀਆ ਗੱਲਾਂ ਕੀਆ ਨਾ ਜਾਏ ਜੇ ਕੋ ਕਹਿ ਪਿੱਛੇ ਪਰਤਾਏ ਜਿਥੈ ਕੜੀਐ ਸੁਰਤ ਮਤਿ ਮਨ ਬੁੱਧ ਜਿਥੈ ਕੜੀਐ ਸਰਾਸਦਾ ਕੀ ਸੁਧ ਕਰਮ ਅੰਡ ਕੀ ਬਾਣੀ ਜੋਰ ਜਿਥੈ ਹੋਰ ਨ ਕੋਈ ਹੋਰ ਜਿਥੈ ਜੋਦ ਮਹਾਬਲ ਸੂਰ ਜਨਮੈ ਰਾਮ ਰਿਆ ਪ੍ਰਭੂਰ ਜਿਥੈ ਸੀਤੋ ਸੀਤਾ ਮਹਿਮਾ ਮਾਏ ਆਕੇ ਰੁਕ ਨਕਤਨੇ ਜਾਏ ਨਾ ਉਹੇ ਮਰੇ ਨਾ ਟਾਗੇ ਜਾਏ ਜਿਨ ਕੈ ਰਾਮੁ ਸੈ ਮਨੁ ਮਾਇ ॥ ਕਿਤੈ ਭਗਤਵਸੈ ਕੇ ਲੋ ਘਰੇ ਅਨੰਦ ਸਚਾ ਮਨੁ ਸੋਏ ਸਤਿਖੰਡ ਵਸੈ ਨਰਿੰਦੰਕਾਰ ਹਰਿ ਕਰਿ ਬੀਕੈ ਨਦਰਿ ਨਿਹਾਲ ਕਿਤੈ ਖੰਡ ਮੰਡਲ ਵਰਖੰਡ ਜੀ ਕੋ ਕਤੈ ਤੰਤ ਨ ਅੰਤ ਕਿਤੈ ਲੋ ਲੋ ਆਕਾਰ ॥ ਜਿਵ ਜਵਕ ਮਤਿ ਵੈਤ ਤਵਕਾਰ ਵੇਖੈ ਬਿਸੈ ਕਰ ਵਿਚਾਰ ਨਾਨਕ ਕਥਨਾ ਕਰੜਾਸਾਰ ਜਤ ਪਾ ਰਾ ਤੀਰਜ ਸੁਨਿਆਰ ਐਰਣ ਮਖ ਵੇਦਤੀਆ ਪਉ ਖਲਾਗਨ ਤਪਤਾਉ ਪੰਡਾ ਤਾਉ ਅਮਰਤ ਦਿੱਤਾਲ ਕੜੀਐ ਸ਼ਬਦ ਸਚੀ ਟਕਸਾਰ ਜਿਨਿ ਪਉ ਨਿਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਣੰ ਗੁਰੂ ਪਾਣੀ ਪਿਤਾ ਮਾਤਾ ਤਰਪੁ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖਿਲੇ ਸਗਲ ਜਗਤ ਚੰਗਿਆਈਆ ਬੁੜਿਆਈਆ ਵਾਚੈ ਪਰਮਾ ਨੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨਿ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਸ਼ੁਕੀ ਨਾਲ ਜਿੰਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਸ਼ੁਕੀ ਨਾਲ ਵਾਹਿਗੁਰੂ ਜੀ ਕਾ ਕਾਲ ਸਾ ਵਾਹਿਗੁਰੂ ਜੀ ਕੀ ਫਤਿਹ